ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ ਸਾਰੇ? ਸਭ ਵਧੀਆ ਹੋ, ਠੀਕ ਠਾਕ ਹੋ? ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬਹੁਤ ਹੀ ਜਲਦੀ ਬਣਨ ਵਾਲੀ recipe, ਕਿਉਂਕਿ ਆਪਾਂ ਸਭ ਨੂੰ ਆਦਤ ਹੁੰਦੀ ਹੈ ਕਿ ਰੋਟੀ ਦੇ ਨਾਲ ਆਪਾਂ pyaj ਖਾਈਏ, ਤੇ ਕਈ ਵਾਰੀ ਸਿੰਪਲ pyaj ਖਾਣਾ ਕਈਆਂ ਨੂੰ ਪਸੰਦ ਹੁੰਦਾ ਹੈ, ਕਈ ਨਹੀਂ ਖਾਂਦੇ। ਤੇ ਅੱਜ ਆਪਾਂ ਬਹੁਤ ਹੀ ਵਧੀਆ pyaj ਦੀ ਇੱਕ recipe ਬਣਾ ਕੇ ਤਿਆਰ ਕਰਾਂਗੇ। ਅੱਜ ਬਣਾਵਾਂਗੇ ਜੀ ਅਸੀਂ ਬਹੁਤ ਹੀ ਟੇਸਟੀ ਅਚਾਰੀ pyaj, ਜਿਹਦੇ ਨਾਲ ਕਿ ਰੋਟੀ ਦਾ ਟੇਸਟ ਹੋਰ ਵੀ ਦੁੱਗਣਾ ਹੋ ਜਾਂਦਾ ਹੈ ਤੇ 5 ਮਿੰਟ ਵਿੱਚ ਬਣਨ ਵਾਲੀ recipe ਹੈ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਅੱਜ ਦੀ ਆਪਣੀ recipe. ਅਚਾਰੀ pyaj ਬਣਾਉਣ ਵਾਸਤੇ ਮੈਂ ਇਹ 400 ਗ੍ਰਾਮ pyaj ਲਏ ਨੇ। ਤੁਸੀਂ ਆਪਣੇ ਅਨੁਸਾਰ ਇਹਨੂੰ ਵਧਾ ਜਾਂ ਘਟਾ ਸਕਦੇ ਹੋ। ਇਹ pyaj ਬਹੁਤ ਜ਼ਿਆਦਾ ਹੀ ਟੇਸਟੀ ਬਣਦੇ ਨੇ। ਜੇਕਰ ਕਈ ਵਾਰੀ ਤੁਸੀਂ ਦਾਲ ਸਬਜ਼ੀ ਖਾ ਕੇ ਬੋਰ ਹੋ ਜਾਂਦੇ ਹੋ ਤੇ ਇਹ pyaj ਨੂੰ ਪਰੌਂਠੀ ਦੇ ਨਾਲ ਜਾਂ ਫੁਲਕੇ ਨਾਲ ਖਾਓ ਤੇ ਬਹੁਤ ਜ਼ਿਆਦਾ ਵਧੀਆ ਟੇਸਟ ਆਉਂਦਾ ਹੈ। ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਕੱਟ ਕੇ ਤਿਆਰ ਕਰਾਂਗੇ। ਜਦੋਂ ਵੀ ਤੁਸੀਂ pyaj ਨੂੰ ਕੱਟਣਾ ਹੈ ਤੇ ਅਚਾਰੀ pyaj ਬਣਾਉਣਾ ਹੈ, ਪਿਆਜ਼ਾਂ ਨੂੰ ਤੁਸੀਂ ਪਹਿਲਾਂ ਚੰਗੀ ਤਰ੍ਹਾਂ ਧੋ ਕੇ ਇੱਕ ਸੁੱਕੇ ਕੱਪੜੇ ਨਾਲ ਸੁਕਾ ਲੈਣਾ ਹੈ ਤੇ ਫਿਰ ਇਹਨਾਂ ਨੂੰ ਬਣਾਉਣਾ ਹੈ। ਹੁਣ ਆਪਾਂ ਇਹਨਾਂ ਨੂੰ ਕੱਟਾਂਗੇ। ਆਹ ਵਾਲਾ ਹਿੱਸਾ ਤੁਸੀਂ pyaj ਦਾ ਨਹੀਂ ਪਾਣਾ, ਇਹਨੂੰ ਇਸ ਤਰ੍ਹਾਂ ਤੁਸੀਂ ਅਲੱਗ ਕਰ ਦੇਣਾ ਹੈ। ਆਹ ਦੇਖੋ, ਵਾਈਟ ਵਾਲੇ ਹਿੱਸੇ ਨੂੰ ਤੁਸੀਂ ਅਲੱਗ ਕਰ ਦੇਣਾ ਹੈ। ਇਸੇ ਤਰ੍ਹਾਂ ਆਪਾਂ ਸਾਰੇ pyaj ਕੱਟ ਕੇ ਤਿਆਰ ਕਰਾਂਗੇ। ਪਿਆਜ਼ਾਂ ਦੇ ਆਹ ਵਾਲੇ ਹਿੱਸੇ ਆਪਾਂ ਕੱਟ ਲਏ ਨੇ ਤੇ ਹੁਣ ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਤੁਸੀਂ ਇਹਨਾਂ ਨੂੰ ਬਿਲਕੁਲ ਬਰੀਕ ਬਰੀਕ ਪਤਲਾ ਪਤਲਾ ਕੱਟ ਲੈਣਾ ਹੈ। ਤੁਸੀਂ ਚਾਹੋ ਤੇ ਇਹਨੂੰ ਗੋਲ ਸ਼ੇਪ 'ਚ ਵੀ ਕੱਟ ਸਕਦੇ ਹੋ। ਇਸੇ ਤਰ੍ਹਾਂ ਆਪਾਂ ਸਾਰੇ pyaj ਕੱਟ ਕੇ ਤਿਆਰ ਕਰਾਂਗੇ। ਪਿਆਜ਼ਾਂ ਨੂੰ ਆਪਾਂ ਕੱਟ ਕੇ ਤਿਆਰ ਕਰ ਲਿਆ ਤੇ ਕੱਟਣ ਦੇ ਬਾਅਦ ਵੀ ਇਸ ਤਰ੍ਹਾਂ ਨੇ। ਇਹਨਾਂ ਸਾਰੇ ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਇਵੇਂ ਅਲੱਗ ਕਰ ਲੈਣਾ, ਇਹਦਾ ਇੱਕ ਇੱਕ ਲੱਛਾ ਅਲੱਗ ਹੋ ਜਾਵੇ। ਇਹ pyaj ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਨੇ। ਜੇਕਰ ਤੁਸੀਂ ਇਹਨਾਂ ਨੂੰ ਇੱਕ ਵਾਰੀ ਬਣਾ ਲਿਆ ਤੇ ਤੁਸੀਂ ਇਹਨੂੰ ਬਾਰ-ਬਾਰ ਬਣਾ ਕੇ ਖਾਓਗੇ, ਸਬਜ਼ੀ ਖਾਣੀ ਵੀ ਭੁੱਲ ਜਾਓਗੇ, ਇਹਨਾਂ ਪਿਆਜ਼ਾਂ ਦਾ ਟੇਸਟ ਇੰਨਾ ਵਧੀਆ ਆਉਂਦਾ ਹੈ। ਪਿਆਜ਼ਾਂ ਨੂੰ ਇਸ ਤਰ੍ਹਾਂ ਆਪਾਂ ਅਲੱਗ ਕਰ ਲਿਆ ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਹਰੀਆਂ ਮਿਰਚਾਂ। ਇਹ ਮੈਂ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਲਈਆਂ ਨੇ, ਇਹਨਾਂ ਨੂੰ ਵੀ ਮੈਂ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ ਹੈ। ਇਹਦੇ ਇਸ ਤਰ੍ਹਾਂ ਦੋ ਪੀਸ ਕਰਕੇ ਇਹਨਾਂ ਨੂੰ ਪਾਵਾਂਗੇ। ਇਹ ਬਿਲਕੁਲ ਆਪਸ਼ਨਲ ਆ, ਤੁਸੀਂ ਪਾਣੀਆਂ ਤੇ ਪਾਓ, ਜੇ ਨਹੀਂ ਪਾਣੀਆਂ ਤੇ ਤੁਸੀਂ ਇਕੱਲੇ pyaj ਵੀ ਬਣਾ ਸਕਦੇ ਹੋ, ਪਰ ਇਹਦੇ ਨਾਲ ਪਿਆਜ਼ਾਂ ਦਾ ਟੇਸਟ ਦੁੱਗਣਾ ਹੋ ਜਾਂਦਾ ਹੈ। ਅਚਾਰੀ pyaj ਬਣਾਉਣ ਲਈ ਆਪਾਂ ਇਹ ਪੰਚਪੂਰਨ ਮਸਾਲਾ ਲਿਆ ਹੈ। ਇਹ ਸਾਰੇ achar ਵਾਲੇ ਮਸਾਲੇ ਨੇ ਜੋ ਕਿ ਆਪਾਂ achar ਵਿੱਚ ਪਾਉਂਦੇ ਆ। ਇਹਦੇ ਵਿੱਚ ਮੈਂ 1.5 ਚਮਚਾ ਸੌਂਫ ਲਈ ਹੈ, ਇਹਨੂੰ ਮੈਂ ਇਸ ਤਰ੍ਹਾਂ ਦਰੜ ਫਰੜ ਕਰ ਲਿਆ ਹੈ। ਅੱਧਾ ਚਮਚਾ ਮੇਥੀ ਦਾਣਾ, ਅੱਧਾ ਚਮਚਾ ਕਲੌਂਜੀ, 1 ਚਮਚਾ ਜੀਰਾ ਤੇ ਅੱਧਾ ਚਮਚਾ ਅਜਵਾਇਣ ਤੇ 1 ਚਮਚਾ ਮੈਂ ਕਾਲੀ ਵਾਲੀ ਸਰੋਂ ਲਈ ਹੈ। ਤੇ ਸਭ ਤੋਂ ਪਹਿਲਾਂ ਆਪਾਂ ਪਿਆਜ਼ਾਂ ਨੂੰ ਇੱਕ ਥਾਲੀ ਵਿੱਚ ਪਾ ਲਾਂਗੇ। ਥਾਲੀ ਜਿਹੜੀ ਚ ਪਾਣੇ ਨੇ ਬਿਲਕੁਲ ਸੁੱਕੀ ਹੋਣੀ ਚਾਹੀਦੀ ਹੈ। ਉਹਦੇ ਵਿੱਚ ਪਾ ਕੇ ਇਹਦੇ ਵਿੱਚ ਆਪਾਂ ਥੋੜਾ ਨਮਕ ਮਿਕਸ ਕਰਾਂਗੇ। 1 ਚਮਚਾ ਆਪਾਂ ਨਮਕ ਐਡ ਕਰ ਦਾਂਗੇ।
ਇਹ ਵਾਲੇ ਛੋਟੇ 2 ਚਮਚ ਆਪਾਂ ਦੇਗੀ ਮਿਰਚ ਐਡ ਕੀਤੀ ਹੈ। ਇਹਨੂੰ ਚੰਗੀ ਤਰ੍ਹਾਂ ਮਿਲਾਵਾਂਗੇ ਤਾਂ ਕਿ ਇਹਦੇ ਨਾਲ ਪਿਆਜ਼ਾਂ ਦਾ ਕਲਰ ਵੀ ਬਹੁਤ ਵਧੀਆ ਆਏ। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਦੇਖੋ ਤੁਸੀਂ, ਕਲਰ ਕਿੰਨਾ ਸੋਹਣਾ ਲੱਗ ਰਿਹਾ। ਤੇ ਹੁਣ ਆਪਾਂ ਇਹ ਵਾਲੇ ਮਸਾਲੇ ਇਹਨਾਂ ਨੂੰ ਤੇਲ ਵਿੱਚ ਭੁੰਨ ਕੇ ਫਿਰ ਇਹਦੇ ਵਿੱਚ ਐਡ ਕਰਾਂਗੇ। ਇੱਧਰ ਮੈਂ ਇੱਕ ਕੜਛੀ ਸਰ੍ਹੋਂ ਦਾ ਤੇਲ ਗਰਮ ਕੀਤਾ, ਕਿਉਂਕਿ ਕੋਈ ਵੀ achar ਬਣਾਉਣਾ ਹੋਵੇ, ਉਹਦੇ 'ਚ ਹਮੇਸ਼ਾ ਸਰ੍ਹੋਂ ਦਾ ਤੇਲ ਹੀ ਪੈਂਦਾ ਹੈ। ਤੇ ਗਰਮ ਗਰਮ ਤੇਲ ਵਿੱਚ ਆਪਾਂ ਮਸਾਲੇ ਭੁੰਨ ਕੇ ਪਿਆਜ਼ਾਂ ਦੇ ਵਿੱਚ ਪਾਵਾਂਗੇ। ਸਭ ਤੋਂ ਪਹਿਲਾਂ ਆਪਾਂ ਇਹ ਵਾਲੀ ਸਰ੍ਹੋਂ ਇਹ ਪਾ ਦਾਂਗੇ। ਇਹਦੇ ਨਾਲ ਹੀ ਇਹ ਸਾਰੇ ਮਸਾਲੇ, ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ 2 ਕੁ ਮਿੰਟ ਭੁੰਨ ਲਵਾਂਗੇ। ਇਸ ਦੇ ਨਾਲ ਅੱਧਾ ਚਮਚਾ ਹਲਦੀ। ਮਸਾਲੇ ਆਪਣੇ ਭੁੱਜ ਗਏ ਨੇ। ਹੁਣ ਇਹਨਾਂ ਗਰਮ ਗਰਮ ਮਸਾਲਿਆਂ ਨੂੰ ਆਪਾਂ achar ਤੇ ਪਾਵਾਂਗੇ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। Achar ਦੇ ਮਸਾਲਿਆਂ ਦੀ ਖੁਸ਼ਬੂ ਬਹੁਤ ਹੀ ਸੋਹਣੀ ਆਉਣ ਲੱਗ ਪਈ ਹੈ। Achar ਵਿੱਚ ਥੋੜ੍ਹਾ ਜਿਹਾ ਚਟਪਟਾਪਨ ਲਿਆਉਣ ਲਈ ਆਪਾਂ ਇੱਕ ਚਮਚਾ ਅਮਚੂਰ ਪਾਊਡਰ ਐਡ ਕਰਾਂਗੇ, ਜਿਹਦੇ ਨਾਲ ਕਿ achar ਆਪਣਾ ਬਹੁਤ ਹੀ ਚਟਪਟਾ ਬਣ ਕੇ ਤਿਆਰ ਹੋਏਗਾ। ਇਹਦੇ ਨਾਲ achar ਵਿੱਚ ਥੋੜ੍ਹੀ ਖਟਾਸ ਵੀ ਆਏਗੀ, ਕਿਉਂਕਿ ਹਰੀਆਂ ਮਿਰਚਾਂ ਦੇ ਨਾਲ ਇਹਦੇ ਵਿੱਚ ਕਰਾਰਾਪਨ ਆਉਣਾ ਹੈ ਤੇ ਅਮਚੂਰ ਨਾਲ ਥੋੜ੍ਹਾ ਚਟਪਟਾਪਨ ਆਏਗਾ। ਦੇਖੋ, ਆਪਣਾ achar ਬਿਲਕੁਲ ਤਿਆਰ ਹੈ। ਤੇ ਇਹਦੇ ਵਿੱਚ ਆਪਾਂ ਹੁਣ ਲਾਵਾਂਗੇ ਜੀ ਹਿੰਗ ਦਾ ਤੜਕਾ। ਪਹਿਲਾਂ ਆਪਾਂ ਸਾਬਤੇ ਮਸਾਲੇ ਪਾਏ ਸੀ, ਹੁਣ ਆਪਾਂ ਦੋ ਚੁਟਕੀਆਂ ਹਿੰਗ ਨੂੰ ਗਰਮ, ਇੱਕ ਚਮਚੇ ਤੋਂ ਵੀ ਘੱਟ ਤੇਲ ਵਿੱਚ ਗਰਮ ਕਰਕੇ ਫਿਰ ਇਹਦੇ ਵਿੱਚ ਪਾਵਾਂਗੇ, ਜਿਹਦੇ ਨਾਲ ਕਿ ਇਹਦੀ ਬਹੁਤ ਵਧੀਆ ਖੁਸ਼ਬੂ ਆਏਗੀ। Achar ਵਿੱਚ ਆਪਾਂ ਇੱਕ ਹੋਰ ਚੀਜ਼ ਐਡ ਕਰਾਂਗੇ, ਜਿਹਦੇ ਨਾਲ ਕਿ ਆਪਣਾ achar ਇੱਕ ਮਹੀਨੇ ਤੱਕ ਬਹੁਤ ਵਧੀਆ ਰਹੇਗਾ। ਇਹਦੇ ਵਿੱਚ ਆਪਾਂ ਕਰਾਂਗੇ ਜੀ ਸਿਰਕਾ ਐਡ। ਸਿਰਕੇ ਦੇ ਨਾਲ ਆਪਣਾ achar 1-1.5 ਮਹੀਨੇ ਤੱਕ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਇਹ ਮੈਂ 3 ਚਮਚੇ ਸਫੇਦ ਵਾਲਾ ਸਿਰਕਾ ਲਿਆ ਹੈ, ਇਹ ਪਾ ਦਾਂਗੇ। ਇਹਦੇ ਨਾਲ achar ਆਪਣਾ ਪੂਰਾ 1 ਮਹੀਨੇ ਤੱਕ, 1 ਜਾਂ 1.5 ਮਹੀਨੇ ਤੱਕ ਚੱਲੇਗਾ, ਇਹ ਬਿਲਕੁਲ ਵੀ ਖਰਾਬ ਨਹੀਂ ਹੋਣਾ। ਇਹਦੇ ਨਾਲ achar ਦਾ ਟੇਸਟ ਵੀ ਦੁੱਗਣਾ ਹੋਣਾ ਹੈ। ਤੇ ਤੁਸੀਂ ਇੱਥੇ ਨਮਕ ਇਹਦਾ ਚੈੱਕ ਕਰ ਸਕਦੇ ਹੋ, ਜੇ ਤੁਹਾਨੂੰ ਘੱਟ ਲੱਗੇ ਤਾਂ ਤੁਸੀਂ ਹੋਰ ਐਡ ਕਰ ਸਕਦੇ। ਜੇਕਰ ਤੁਸੀਂ ਇਹਦੇ ਵਿੱਚ ਸਿਰਕਾ ਨਹੀਂ ਪਾਣਾ ਤੇ ਉਹਦੀ ਜਗ੍ਹਾ ਤੁਸੀਂ ਦੋ ਜਾਂ ਤਿੰਨ ਨਿੰਬੂ ਲਓ, ਉਹਦਾ ਰਸ ਕੱਢ ਕੇ ਇਹਦੇ ਵਿੱਚ ਪਾਓ ਤੇ ਫਿਰ ਇਹ achar ਆਪਣਾ 12 ਦਿਨ ਤੱਕ ਬੜੇ ਆਰਾਮ ਨਾਲ ਚੱਲੇਗਾ। ਸਿਰਕਾ ਪਾਉਣ ਨਾਲ ਇਹ ਥੋੜ੍ਹਾ ਲੰਬੇ ਟਾਈਮ ਤੱਕ ਚੱਲਦਾ ਹੈ ਤੇ ਖਰਾਬ ਨਹੀਂ ਹੁੰਦਾ। ਹੁਣ ਇਹਦੇ ਵਿੱਚ ਆਪਾਂ ਲਾਉਂਦੇ ਹਾਂ ਜੀ ਹਿੰਗ ਦਾ ਤੜਕਾ, ਜਿਹਦੀ ਖੁਸ਼ਬੂ ਬਹੁਤ ਹੀ ਪਿਆਰੀ ਆਏਗੀ ਤੇ achar ਦਾ ਸਵਾਦ ਹੋਰ ਜ਼ਿਆਦਾ ਦੁੱਗਣਾ ਹੋ ਜਾਏਗਾ।
ਇੱਧਰ ਆਪਾਂ ਇੱਕ ਚਮਚਾ ਸਰੋਂ ਦਾ ਹੋਰ ਤੇਲ ਗਰਮ ਕੀਤਾ ਤੇ ਉਹਦੇ ਵਿੱਚ ਆਪਾਂ ਇਹ ਇੱਕ ਚੁਟਕੀ ਹਿੰਗ ਇਹ ਪਾ ਦਾਂਗੇ। ਇਹਨੂੰ ਚੰਗੀ ਤਰ੍ਹਾਂ ਆਪਾਂ ਗਰਮ ਕਰ ਲਵਾਂਗੇ, ਗੈਸ ਬੰਦ ਕਰ ਦਾਂਗੇ ਤੇ ਹੁਣ ਇਹਨੂੰ ਆਪਾਂ ਅਚਾਰ ਵਿੱਚ ਪਾਉਂਦੇ ਆ। ਆਹ ਦੇਖੋ ਜੀ, ਇਹਦਾ ਵੀ ਗਰਮ ਗਰਮ ਤੁਸੀਂ ਇਹਨੂੰ ਅਚਾਰ ਵਿੱਚ ਪਾਉਣਾ ਹੈ। ਹਿੰਗ ਦੀ ਬਹੁਤ ਸੋਹਣੀ ਖੁਸ਼ਬੂ ਆਉਣ ਲੱਗ ਪਈ ਹੈ। ਇਹਨੂੰ ਚੰਗੀ ਤਰ੍ਹਾਂ ਕਰਾਂਗੇ ਮਿਕਸ। ਲਓ ਜੀ, ਆਪਣਾ ਬਹੁਤ ਹੀ ਚਟਪਟਾ ਕਰਾਰਾ ਪਿਆਜ਼ ਦਾ ਅਚਾਰ ਬਣ ਕੇ ਬਿਲਕੁਲ ਤਿਆਰ ਹੈ। ਇੰਨਾ ਟੇਸਟੀ ਹੈ ਕਿ ਖੁਸ਼ਬੂ ਬਹੁਤ ਪਿਆਰੀ ਆਉਣ ਲੱਗ ਪਈ ਹੈ। ਦਿਲ ਕਰਦਾ ਹੈ ਕਿ ਸਬਜ਼ੀ ਦੀ ਜਗ੍ਹਾ ਇਹਦੇ ਨਾਲ ਹੀ ਆਪਾਂ ਰੋਟੀ ਖਾ ਲਈਏ। ਹੁਣ ਇਹਨੂੰ ਸੁੱਕਾ ਕੰਟੇਨਰ ਲਓ, ਉਹਦੇ ਵਿੱਚ ਇਹਨੂੰ ਬੰਦ ਕਰਕੇ ਰੱਖੋ, ਇਹਨੂੰ ਫਰਿੱਜ 'ਚ ਰੱਖੋ। ਜਦੋਂ ਵੀ ਤੁਹਾਡਾ ਮਨ ਕਰੇ ਇਸ ਅਚਾਰ ਨੂੰ ਲਓ ਤੇ ਇਹਦੇ ਨਾਲ ਆਪਾਂ ਰੋਟੀ ਖਾ ਸਕਦੇ ਹਾਂ। ਦਾਲ ਸਬਜ਼ੀ ਨਾਲ ਤੇ ਇਹਦਾ ਸਵਾਦ ਦੁੱਗਣਾ ਹੋ ਜਾਂਦਾ ਹੈ। ਜੇ ਨਹੀਂ ਵੀ ਕਿਸੇ ਸਬਜ਼ੀ ਨੂੰ ਮਨ ਕਰਦਾ, ਤੁਸੀਂ ਇਕੱਲਾ ਇਸ ਅਚਾਰ ਦੇ ਨਾਲ ਵੀ ਰੋਟੀ ਖਾ ਸਕਦੇ ਹੋ। ਦੇਖੋ, ਬੜੀ easy recipe ਸੀ ਤੇ ਬੜੀ ਆਸਾਨੀ ਨਾਲ ਬਣ ਕੇ ਤਿਆਰ ਹੋਇਆ ਹੈ। ਹੁਣ ਇਹਨੂੰ ਕਰਦੇ ਹਾਂ ਜੀ ਆਪਾਂ ਸਰਵ। ਮੈਂ ਇਹਨੂੰ ਇਸ ਤਰ੍ਹਾਂ ਇਹ ਵਾਲੇ ਚੀਨੀ ਦੇ ਬਾਉਲ ਵਿੱਚ ਕੱਢਾਂਗੀ। ਤੁਸੀਂ ਇਹਨੂੰ ਕੱਚ ਦੇ ਕਿਸੇ ਵੀ ਕੰਟੇਨਰ ਵਿੱਚ ਕੱਢ ਸਕਦੇ ਹੋ। ਲਓ ਜੀ, ਆਪਣਾ ਬਹੁਤ ਹੀ ਟੇਸਟੀ ਅਚਾਰ ਬਣ ਕੇ ਤਿਆਰ ਹੋਇਆ ਹੈ। ਇਹ ਅਚਾਰ ਇੰਨਾ ਕੁ ਟੇਸਟੀ ਬਣਿਆ ਹੈ ਕਿ ਤੁਸੀਂ ਅੰਬ, ਨਿੰਬੂ ਤੇ ਆਂਵਲੇ ਦਾ ਅਚਾਰ ਖਾਣਾ ਭੁੱਲ ਜਾਓਗੇ। ਤੁਸੀਂ ਹਰ ਵਾਰੀ ਫਟਾਫਟ ਪਿਆਜ਼ ਦਾ ਅਚਾਰ ਬਣਾਓਗੇ ਤੇ ਇਹਨੂੰ ਖਾਓਗੇ। ਅਚਾਰ ਨੂੰ ਇੱਕ ਤੇ ਬੜੀ ਆਸਾਨੀ ਨਾਲ ਤਿਆਰ ਕੀਤਾ ਜਾਂਦਾ ਹੈ, ਇਹਨੂੰ ਜ਼ਿਆਦਾ ਟਾਈਮ ਨਹੀਂ ਲੱਗਾ। ਪਿਆਜ਼ ਧੋਵੋ, ਸੁਕਾਓ ਤੇ ਫਟਾਫਟ ਉਹਨੂੰ ਬਣਾਓ ਤੇ 1-1.5 ਮਹੀਨਾ ਇਹਨੂੰ ਸਟੋਰ ਕਰੋ। ਜੇ ਤੁਸੀਂ ਥੋੜਾ ਬਣਾਉਣਾ ਤਾਂ ਥੋੜਾ ਹੀ ਬਣਾ ਲਓ, ਅਚਾਰ ਖਤਮ ਹੋਣ ਤੋਂ ਬਾਅਦ ਉਹਨੂੰ ਫਿਰ ਦੁਬਾਰਾ ਬਣਾ ਸਕਦੇ ਹੋ। ਇਹਨੂੰ ਤੁਸੀਂ ਪਰੌਂਠੀ ਨਾਲ, ਰੋਟੀ ਨਾਲ, ਚਾਵਲ ਨਾਲ ਵੀ ਖਾਓ ਤੇ ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ। ਤੁਸੀਂ ਵੀ ਇਸ ਤਰੀਕੇ ਨਾਲ ਅਚਾਰੀ ਪਿਆਜ਼ ਬਣਾ ਕੇ ਟਰਾਈ ਕਰਿਓ ਤੇ ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਅਚਾਰ ਕਿਵੇਂ ਦਾ ਬਣਿਆ ਹੈ। ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਹੱਸਦੇ ਵਸਦੇ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।